ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਘੋੜੀ ਤੇ ਇੱਕ ਇਸੇ ਦਾ ਵਸੇਰਾ ਦਿਖਾਉਣਾ ਹੈ। ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਵੀਡੀਓ ਦੇ ਅੰਦਰ ਦਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਆਪਣੇ ਜੇ ਕਿਸੇ ਨੇ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਬਾਕੀ ਜੇ ਆਪਾਂ ਕਰੀਏ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਤਾਂ ਸਵੇਰੀਆ ਮਿੱਟ ਲੈਣ ਦੀ ਘੋੜੀ ਹੈ ਇਹ, 61 ਇੰਚ ਦੀ ਹਾਈਟ ਹੈ। ਮੌਕੇ ਤੇ ਹੈਗੀ ਹੈ ਇਹ 6 ਮਹੀਨਿਆਂ ਦੀ ਗੱਭਣ। 6 ਮਹੀਨਿਆਂ ਦੀ ਘੋੜੀ ਇਹ ਗੱਭਣ ਹੈ ਦਿਲਸ਼ਾਨ ਘੋੜੇ ਦੇ ਬੱਚੇ ਤੋਂ। ਬਾਕੀ ਘੋੜੀ ਦੀ ਉਮਰ ਹੈਗੀ ਹੈ ਜੀ 4.5 ਸਾਲ। 6 ਮਹੀਨਿਆਂ ਦੀ ਇਹ ਘੋੜੀ ਗੱਭਣ ਹੈ ਜੀ ਦਿਲਸ਼ਾਨ ਘੋੜੇ ਦੇ ਬੱਚੇ ਤੋਂ। 4.5 ਸਾਲ ਉਮਰ ਹੈ ਘੋੜੀ ਦੀ। ਤੇ ਪਹਿਲਾਂ ਇਹਨੇ ਮਾਰਵਾੜੀ ਵਸੇਰਾ ਦਿੱਤਾ ਜੀ ਬਹੁਤ ਸੋਹਣਾ, ਉਹ ਵੀ ਸੇਲ ਦੇ ਲਈ ਹੈ। ਬਾਕੀ ਮਾਰਕਿੰਗ ਹੈਗੀ ਇਹਦੇ ਕੱਲਾ ਮੱਥੇ ਪਟਾ ਹੈ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਬੜਾ ਮਜ਼ਬੂਤ ਹੈ, ਵਧੀਆ ਸੋਹਣੀ ਘੋੜੀ ਤਿਆਰ ਆ, ਪੂਰੀ ਵਧੀਆ ਪਰਫੈਕਟ ਘੋੜੀ ਹੈ। ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਬਾਕੀ ਸਵੇਰੀਆ ਮਿੱਟ ਲਾਈਨ ਦੀ ਘੋੜੀ ਹੈ ਇਹ, 61 ਇੰਚ ਦੀ ਹਾਈਟ ਹੈ। ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਇੱਕ ਹੈਗਾ ਜੀ ਇਹ ਇਹਦੇ ਮਗਰ ਬਸੇਰਾ, ਇਹਦੀ ਉਮਰ ਹੈਗੀ ਹੈ ਜੀ 6 ਮਹੀਨੇ। ਇਹ ਬਾਕੀ ਤੁਹਾਨੂੰ ਵੀਡੀਓ ਦੇ ਅੰਦਰ ਇਹ ਫੋਟੋ ਵੀਡੀਓ ਦੇ ਅੰਦਰ ਛੋਟਾ ਲੱਗ ਰਿਹਾ, ਪੁਰਾਣੀਆਂ ਫੋਟੋ ਵੀਡੀਓ ਭੇਜਤੀਆਂ ਸ਼ਾਇਦ ਮਾਲਕਾਂ ਨੇ। ਬਾਕੀ ਇਹਦੀ ਮਾਰਕਿੰਗ ਹੈਗੀ ਜੀ ਮੱਥੇ ਪਟਾ ਤੇ ਦੋ ਪੈਰ ਚਿੱਟੇ। ਇਹ ਹੈਗਾ ਜੀ ਵਿਰਾਟ ਘੋੜੇ ਦਾ ਬੱਚਾ। ਵਿਰਾਟ ਘੋੜਾ ਹੈਗਾ ਜੀ ਚੇਤਕ ਘੋੜੇ ਦਾ, ਰਾਜਸਥਾਨ 'ਚ ਹੈ ਇਹ ਘੋੜਾ, ਵਿਰਾਟ ਘੋੜੇ ਦਾ ਇਹ ਬੱਚਾ ਜੀ। ਬਾਕੀ ਮੱਥੇ ਪੂਰਾ ਪਰਫੈਕਟ ਪਟਾ। ਤੇ ਗੰਗਾ ਨਗਰ ਤੋਂ ਮਾਲਕ ਵੀਰਾਂ ਦਾ ਪਿੰਡ ਹੈਗਾ 5 ਕਿਲੋਮੀਟਰ ਦੂਰ, ਗੰਗਾ ਨਗਰ ਤੋਂ 5 ਕਿਲੋਮੀਟਰ ਦੂਰ ਆ ਮਾਲਕ ਵੀਰਾਂ ਦਾ ਪਿੰਡ। ਜੇ ਕਿਸੇ ਨੂੰ ਬਸੇਰਾ ਜਾਂ ਘੋੜੀ ਪਸੰਦ ਆਉਂਦੀ ਹੈ ਤਾਂ ਗੱਲਬਾਤ ਕਰ ਸਕਦਾ ਹੈ, ਤੇ ਜੇ ਕਿਸੇ ਨੂੰ ਜੋੜਾ ਪਸੰਦ ਆਉਂਦਾ ਤਾਂ ਉਹ ਜੋੜੇ ਬਾਰੇ ਵੀ ਗੱਲਬਾਤ ਕਰ ਸਕਦਾ, ਕਿਉਂਕਿ ਤਿੰਨ ਜਾਨਵਰ ਹੋ ਗਏ, ਇੱਕ ਬਸੇਰਾ ਤੇ ਇੱਕ ਘੋੜੀ ਗੱਭਣ ਹੈ ਤੇ ਇੱਕ ਘੋੜੀ ਆਪ ਜੀ। ਖਰੀਦਣ ਲਈ ਕਰ ਲਿਓ ਸੰਪਰਕ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ।